ਮਾਤ ਭਾਸ਼ਾ ਦਿਵਸ ਤੇ ਵਿਸ਼ੇਸ਼। ਮਾਏ ਮੇਰੀਏ ਮੈਨੂੰ ਮਾਫ਼ ਕਰੀਂ। ਰਚਨਾ ਤਰਸੇਮ ਸਿੰਘ ਭੰਗੂ। ਕਹਿੰਦੇ ਨੇ ਔਖੇ ਵੇਲੇ ਮਾਵਾਂ ਵੀ ਪੁੱਤ ਨਹੀਂ ਸੰਭਾਲਦੀਆਂ। ਇਹ ਲੋਕ ਸਿਆਣਪ ਔਖੇ ਸਮੇਂ ਵਿੱਚ ਗੁਜ਼ਰਨ ਵਾਲੇ ਹਰੇਕ ਮਨੁੱਖ ਉੱਤੇ ਲਾਗੂ ਹੁੰਦੀ ਹੈ, ਸਿਰਫ ਮਾਂ ਉੱਪਰ ਹੀ ਨਹੀਂ। ਔਖਾ ਵਕਤ ਸਭ ਨੂੰ ਫੈਸਲੇ ਬਦਲਣ ਲਈ ਮਜਬੂਰ ਕਰ ਦਿੰਦਾ ਹੈ। ਔਖੇ ਵੇਲੇ ਹਰੇਕ ਜਾਨਦਾਰ ਪ੍ਰਾਣੀ ਆਪਣੀ ਜਾਨ ਬਚਾਉਣ ਨੂੰ ਹੀ ਪਹਿਲ ਦਿੰਦਾ ਹੈ। ਮਾਂ ਦਾ ਦਰਜਾ ਧਰਤੀ, ਜਨਮ ਦੇਣ ਵਾਲੀ ਤੇ ਸਮਾਜਿਕ ਗਿਆਨ ਦੇਣ ਵਾਲੀ ਭਾਸ਼ਾ ਨੂੰ ਦਿੱਤਾ ਗਿਆ ਹੈ। ਭਾਰਤੀ ਸੰਸਕ੍ਰਿਤੀ ਵਿੱਚ ਦੇਸ਼ ਨੂੰ ਭਾਰਤ ਮਾਤਾ ਤੇ ਗਾਂ ਨੂੰ ਵੀ ਗਊ ਮਾਤਾ ਆਖਿਆ ਗਿਆ ਹੈ। ਇਹ ਮਾਂ ਪ੍ਰਤੀ ਸਤਿਕਾਰ ਦਾ ਪ੍ਰਗਟਾਵਾ ਹੈ। ਜਦੋਂ ਅਸੀਂ ਮਜਬੂਰੀ ਵਸ ਜਾਂ ਜਾਣ ਬੁੱਝ ਕੇ ਮਾਂ ਨੂੰ ਪਿੱਠ ਵਿਖਾਉਂਦੇ ਹਾਂ ਤਾਂ ਸਾਰੀ ਉਮਰ ਆਪਣੇ ਆਪ ਨੂੰ ਮਾਫ ਨਹੀਂ ਕਰ ਸਕਦੇ। ਕੋਈ ਵੀ ਭਾਸ਼ਾ ਜਾਂ ਮਾਂ ਮਨੁੱਖ ਨੂੰ ਜਿਉਣ ਦਾ ਸਲੀਕਾ ਤੇ ਤਹਿਜ਼ੀਬ ਸਿਖਾਉਂਦੀ ਹੈ। ਜਦੋਂ ਕੋਈ ਮਾਂ ਨੂੰ ਮਾਂ ਕਹਿਣ ਤੋਂ ਹੀ ਇਨਕਾਰੀ ਹੋ ਜਾਵੇ, ਇਸ ਤੋਂ ਵੱਡਾ ਦੁਖਾਂਤ ਹੋਰ ਕੀ ਹੋ ਸਕਦਾ ਹੈ? ਆਪਣੇ ਪੁਰਖਿਆਂ ਦੀਆਂ ਗਲਤੀਆਂ ਤੋਂ ਕੋਈ ਨਸਲ ਵੀ ਸਿੱਖਿਆ ਨਹੀਂ ਲੈਂਦੀ। ਮਨੁੱਖੀ ਫਿਤਰਤ ਹੈ ਕਿ ਉਹ ਹੱਥੀਂ ਉਸਾਰਦਾ ਹੈ, ਤਬਾਹ ਵੀ ਖੁਦ ਹੀ ਕਰਦਾ ਹੈ ਤੇ ਫਿਰ ਉਸਾਰਦਾ ਹੈ, ਪਰ ਬੀਤੇ ਤੋਂ ਸਬਕ ਕਦੇ ਨਹੀਂ ਲੈਂਦਾ। ਇਹ ਫਲਸਫਾਨਾ ਇਬਾਰਤ ਮੇਰੇ ਇੱਕ ਮਿੱਤਰ ਸਰਦੂਲਗੜ੍ਹ ਵਾਸੀ ਵਿਜੇ ਕੁਮਾਰ ਦੀ ਹੈ। ਵਿਜੇ ਕੁਮਾਰ ਬਤੌਰ ਪਾਠਕ ਅਖਬਾਰ ਵਿੱਚ ਛਪੀ ਮੇਰੀ ਇੱਕ ਕਹਾਣੀ ਪੜ੍ਹ ਕੇ ਮੇਰੇ ਨਾਲ ਜੁੜਿਆ ਸੀ। ਉਹ ਕਹਾਣੀ ਸੰਤਾਲੀ ਦੀ ਵੱਢ ਟੁੱਕ ਦੇ ਦੁਆਲੇ ਘੁੰਮਦੀ ਸੀ। ਵਿਜੇ ਕੁਮਾਰ ਨੇ ਫੋਨ ਤੇ ਭਾਵੁਕ ਹੁੰਦਿਆਂ ਕਿਹਾ, ਭਾਜੀ ਸਾਡੇ ਪਰਿਵਾਰ ਨਾਲ ਵਾਪਰਿਆ ਦੁਖਾਂਤ ਤੁਸੀਂ ਇਨ ਬਿਨ ਕਿਵੇਂ ਲਿਖ ਦਿੱਤਾ? ਵਿਜੇ ਕੁਮਾਰ ਜੀ, ਉਸ ਵੇਲੇ ਉਜੜੇ ਹਰੇਕ ਪਰਿਵਾਰ ਦੀ ਹੋਣੀ ਇੱਕੋ ਜਿਹੀ ਸੀ, ਮੇਰਾ ਜਵਾਬ ਸੀ। ਉਸ ਤੋਂ ਬਾਅਦ ਮੇਰੀ ਕੋਈ ਰਚਨਾ ਕਿਸੇ ਵੀ ਅਖਬਾਰ ਜਾਂ ਮੈਗਜ਼ੀਨ ਵਿੱਚ ਛਪਦੀ ਤਾਂ ਵਿਜੇ ਕੁਮਾਰ ਦਾ ਫੋਨ ਆਉਂਦਾ ਤੇ ਲੰਮਾ ਸਮਾਂ ਗੱਲਬਾਤ ਹੁੰਦੀ। ਇਹ ਵਿਜੇ ਕੁਮਾਰ ਦਾ ਸੁਹਿਰਦ ਸਾਹਿਤ ਪ੍ਰੇਮੀ ਹੋਣ ਦਾ ਸਬੂਤ ਸੀ। ਮਾਲਵੇ ਦੇ ਟਿੱਬਿਆਂ ਵਿੱਚ ਮੇਰਾ ਫੌਜੀ ਸਾਥੀ ਦਰਸ਼ਨ ਸਿੰਘ ਜਟਾਣਾ ਵੀ ਰਹਿੰਦਾ ਹੈ। ਦਰਸ਼ਨ ਸਿੰਘ ਨਾਲ ਮੇਰੀ ਪਰਿਵਾਰਕ ਸਾਂਝ ਹੈ। ਮੈਂ ਦਰਸ਼ਨ ਕੋਲ ਮਿਲਣ ਗਿਆ, ਵਿਜੇ ਕੁਮਾਰ ਦਾ ਜ਼ਿਕਰ ਕੀਤਾ ਤਾਂ ਉਸਨੇ ਦੱਸਿਆ ਕਿ ਉਹ ਤਾਂ ਆਪਣਾ ਮਿੱਤਰ ਹੈ ਤੇ ਕਿਸਾਨ ਯੂਨੀਅਨ ਦੀਆਂ ਬੈਠਕਾਂ ਵਿੱਚ ਅਕਸਰ ਹੀ ਮਿਲਦੇ ਰਹਿੰਦੇ ਹਾਂ। ਅਗਲੇ ਦਿਨ ਅਸੀਂ ਵਿਜੇ ਕੁਮਾਰ ਦੇ ਮਹਿਮਾਨ ਸਾਂ। ਨਾਮ ਅਨੁਸਾਰ ਵਿਜੇ ਕੁਮਾਰ ਦਾ ਸਾਬਤ ਸੂਰਤ ਸਿੱਖ ਹੋਣਾ ਹੈਰਾਨੀਜਨਕ ਸੀ। ਵਿਜੇ ਜਿੰਨੀ ਸ਼ਿੱਦਤ ਨਾਲ ਫੋਨ ਤੇ ਗੱਲਬਾਤ ਕਰਦਾ ਸੀ, ਉਸ ਤੋਂ ਵੀ ਵੱਧ ਖੁਸ਼ ਹੋ ਕੇ ਇੰਜ ਮਿਲਿਆ ਜਿਵੇਂ ਮੈਂ ਉਸ ਦਾ ਬਹੁਤ ਹੀ ਨੇੜਲਾ ਰਿਸ਼ਤੇਦਾਰ ਹੋਵਾਂ। ਇਹ ਰਿਸ਼ਤਾ ਕਲਮ ਦਾ ਸੀ। ਘਰ ਪਰਿਵਾਰ ਦੇ ਸਾਰੇ ਜੀ ਸਿੱਖ ਸਨ, ਪਰ ਖੱਤਰੀ ਬਰਾਦਰੀ ਨਾਲ ਸੰਬੰਧਿਤ ਸਨ। ਨਾਂ ਸੰਬੰਧੀ ਪੁੱਛਣ ਤੇ ਵਿਜੇ ਨੇ ਆਪਣੇ ਵੱਡਿਆਂ ਕੋਲੋਂ ਸੁਣੀ ਬਹੁਤ ਹੀ ਭਾਵੁਕ ਹੱਡਬੀਤੀ ਸਾਂਝੀ ਕੀਤੀ। ਭੰਗੂ ਜੀ, ਇਸ ਬਾਰੇ ਪੁੱਛਣ ਤੇ ਪਿਤਾ ਜੀ ਦੱਸਿਆ ਕਰਦੇ ਸਨ ਕਿ ਸਾਰੀ ਉਮਰ ਹੀ ਉਹ ਇਹ ਆਖਦੇ ਰਹੇ ਕਿ ਮੈਂ ਆਪਣੀ ਮਾਂ ਨੂੰ ਮਾਂ ਮੰਨਣ ਤੋਂ ਇਨਕਾਰ ਕਰਕੇ ਧਰੋਹ ਕੀਤਾ। ਮੈਨੂੰ ਤਾਂ ਦਰਗਾਹ ਵਿੱਚ ਵੀ ਢੋਈ ਨਹੀਂ ਮਿਲਣੀ।
ਮੇਰੇ ਜਨਮ ਤੋਂ ਪਹਿਲਾਂ ਜਨਮੇ ਭੈਣ ਭਰਾਵਾਂ ਦੇ ਨਾਂ ਸਿੱਖਾਂ ਵਾਲੇ ਸਨ। ਮੇਰਾ ਨਾਮ ਵੀ ਸ਼ਾਮ ਸੁੰਦਰ ਸਿੰਘ ਹੀ ਰੱਖਿਆ ਗਿਆ ਸੀ। ਅਸੀਂ ਪੱਛਮੀ ਪਾਕਿਸਤਾਨ ਵਿੱਚ ਦੋ ਸੌ ਏਕੜ ਦੇ ਮਾਲਕ ਸਾਂ। ਵੰਡ ਵੇਲੇ ਬਹੁਤ ਹੀ ਮੁਸੀਬਤਾਂ ਦਾ ਸਾਹਮਣਾ ਕਰਦੇ ਸਰਹੱਦ ਦੇ ਨੇੜੇ ਫਾਜ਼ਿਲਕਾ ਵਿੱਚ ਕੱਚੀ ਅਲਾਟਮੈਂਟ ਤੇ ਬੈਠੇ ਹੋਏ ਸਾਂ। ਪਾਕਿਸਤਾਨ ਦੀ ਦੁਸ਼ਮਣੀ ਦੇ ਡਰ ਕਾਰਨ ਵਡੇਰਿਆਂ ਨੇ ਸੋਚਿਆ ਕਿ ਦੁਬਾਰਾ ਉਜੜਨ ਨਾਲੋਂ ਪਹਿਲਾਂ ਹੀ ਪੰਜਾਬ ਦੇ ਅਗਲੇ ਜ਼ਿਲ੍ਹਿਆਂ ਵਿੱਚ ਵਸਿਆ ਜਾਵੇ। ਮੁੜ ਵਸੇਬਾ ਦਫ਼ਤਰ ਵਿੱਚ ਜਾ ਕੇ ਬੇਨਤੀ ਕੀਤੀ, ਉਹ ਮੰਨ ਤਾਂ ਗਏ, ਪਰ ਇਸ ਜ਼ਿਲ੍ਹੇ ਤੋਂ ਬਗੈਰ ਇੰਨਾ ਰਕਬਾ ਹੋਰ ਕਿਧਰੇ ਵੀ ਮਿਲਣਾ ਮੁਸ਼ਕਲ ਸੀ। ਘੱਟ ਵੱਧ ਕੀਮਤ ਵਾਲੀ ਜ਼ਮੀਨ ਕੁੱਲ ਮਿਲਾ ਕੇ ਸਾਡੀ ਡੇਢ ਸੌ ਏਕੜ ਦੀ ਮਾਲਕੀ ਬਚ ਗਈ। ਉਦੋਂ ਇਹ ਦੋ ਪਿੰਡ ਕੌੜੀ ਵਾਲਾ ਤੇ ਭੱਲਣ ਵਾਲਾ ਪਾਕਿਸਤਾਨ ਤੋਂ ਉੱਜੜ ਕੇ ਆਏ ਅਰੋੜੇ ਖੱਤਰੀਆਂ ਨੂੰ ਹੀ ਅਲਾਟ ਹੋਏ ਸਨ। ਉਸ ਵੇਲੇ ਸਾਡੇ ਤੋਂ ਇਲਾਵਾ ਘੱਟ ਮਾਲਕੀ ਵਾਲੇ ਅਰੋੜੇ ਖੱਤਰੀ ਜ਼ਮੀਨੀ ਸਹੂਲਤਾਂ ਨਾ ਮਾਤਰ ਹੋਣ ਕਰਕੇ ਆਪਣਾ ਕਲੇਮ ਵਾਪਸ ਲੈ ਕੇ ਕਿਸੇ ਹੋਰ ਥਾਂ ਵਸ ਗਏ ਸਨ। ਮੋਟੀ ਮਾਲਕੀ ਵਾਲੇ ਤਿੰਨ ਘਰ ਹੀ ਇੱਥੇ ਰਹੇ ਸਨ। ਗੁਰੂ ਨਾਨਕ ਦੇਵ ਜੀ ਦੀ ਅੰਸ਼ ਹੋਣ ਕਰਕੇ ਸਾਡੇ ਪਰਿਵਾਰ ਤੇ ਸਿੱਖੀ ਦਾ ਪ੍ਰਭਾਵ ਸ਼ੁਰੂ ਤੋਂ ਹੀ ਸੀ। ਰਾਜਨੀਤਿਕ ਲੋਕਾਂ ਨੇ ਆਪਣੇ ਹਿੱਤਾਂ ਖਾਤਰ ਪਹਿਲਾਂ ਭਾਰਤ ਦੇ ਦੋ ਟੁਕੜੇ ਕਰਵਾਏ। ਉਸ ਵੇਲੇ ਕੁਝ ਇੱਕ ਨੂੰ ਛੱਡ ਕੇ ਪਿਆਲੇ ਦੀ ਸਾਂਝ ਵਾਲੇ ਤੇ ਯਾਰੀਆਂ ਦੇ ਦਮ ਭਰਨ ਵਾਲੇ ਵੀ ਜਾਨੀ ਦੁਸ਼ਮਣ ਬਣ ਗਏ ਸਨ। ਦੁਬਾਰਾ ਸੌੜੀ ਸੋਚ ਨੇ ਘੁੱਗ ਵਾਸਤੇ ਪੰਜਾਬ ਨੂੰ ਭਾਸ਼ਾਈ ਆਧਾਰ ਤੇ ਵੰਡਣ ਦੀ ਮੰਗ ਰੱਖ ਦਿੱਤੀ। ਭਾਸ਼ਾ ਦੇ ਸਰਵੇਖਣ ਹੋਣ ਲੱਗ ਪਏ। ਖਾਸ ਕਰਕੇ ਪਹਿਲਾਂ ਉਜਾੜੇ ਦਾ ਦਰਦ ਹੰਢਾਉਣ ਵਾਲਿਆਂ ਵਿੱਚ ਫਿਰ ਉਜੜਨ ਦਾ ਸਹਿਮ ਪੈਦਾ ਹੋ ਗਿਆ। ਇਸ ਇਲਾਕੇ ਵਿੱਚ ਪਹਿਲੇ ਵਸਿੰਦਿਆਂ ਦੀ ਹਿੰਦੂ ਵਸੋਂ ਪਹਿਲਾਂ ਹੀ ਜ਼ਿਆਦਾ ਸੀ ਤੇ ਅਸੀਂ ਪਾਕਿਸਤਾਨੋਂ ਆ ਕੇ ਬੈਠੇ ਸਾਂ। ਵੱਡਿਆਂ ਨੂੰ ਦੁਬਾਰਾ ਉਜੜਨ ਦਾ ਡਰ ਸਤਾਉਣ ਲੱਗ ਪਿਆ। ਬਾਊ ਜੀ ਸਮਝਦੇ ਸਨ ਕਿ ਸ਼ਾਇਦ ਪਹਿਲਾਂ ਵਸਦੇ ਹਿੰਦੂ ਆਪਣੀ ਭਾਸ਼ਾ ਹਿੰਦੀ ਹੀ ਲਿਖਵਾਉਣਗੇ, ਇਸ ਲਈ ਦੁਬਾਰਾ ਉਜੜਨ ਦੇ ਡਰੋਂ ਉਹਨਾਂ ਵੀ ਆਪਣੀ ਮਾਤ ਭਾਸ਼ਾ ਹਿੰਦੀ ਲਿਖਵਾ ਦਿੱਤੀ। ਮੇਰੀ ਝਾਈ ਦੱਸਦੀ ਹੁੰਦੀ ਸੀ ਕਿ ਉਸ ਦਿਨ ਤੁਹਾਡੇ ਬਾਊ ਜੀ ਬਹੁਤ ਰੋਏ ਸਨ ਤੇ ਰੋਂਦੇ ਆਖਦੇ ਸਨ, ਮਾਂ ਮੈਨੂੰ ਮਾਫ ਕਰੀਂ। ਆਖਦਾ ਵਿਜੇ ਕੁਮਾਰ ਭਾਵੁਕ ਹੋ ਗਿਆ। ਸੰਨ ਉੱਨੀ ਸੌ ਛਿਆਹਠ ਵਿੱਚ ਪੰਜਾਬੀ ਸੂਬਾ ਬਣ ਗਿਆ ਤੇ ਸਾਡਾ ਪਿੰਡ ਪੰਜਾਬ ਵਿੱਚ ਹੀ ਰਿਹਾ, ਜਦ ਕਿ ਸਾਡੇ ਪਿੰਡ ਦੀਆਂ ਤਿੰਨ ਦਿਸ਼ਾਵਾਂ ਵੱਲ ਹਰਿਆਣਾ ਲੱਗਦਾ ਹੈ। ਬਾਪੂ ਨੂੰ ਸਾਰੀ ਉਮਰ ਹੀ ਇਹ ਪਛਤਾਵਾ ਰਿਹਾ ਕਿ ਉਹ ਤਾਂ ਸਿੱਖ ਹੋ ਕੇ ਵੀ ਭਾਸ਼ਾ ਬਦਲ ਗਿਆ, ਪਰ ਜ਼ਿਆਦਾ ਗਿਣਤੀ ਲੋਕਾਂ ਨੇ ਪੰਜਾਬੀ ਲਿਖਵਾਈ ਸੀ। ਮੇਰੇ ਨਾਂ ਨਾਲ ਵੀ ਪਹਿਲਾਂ ਸਿੰਘ ਹੀ ਲੱਗਦਾ ਸੀ। ਸਕੂਲ ਦਾਖਲ ਕਰਾਉਣ ਵੇਲੇ ਮੇਰਾ ਨਾਮ ਬਦਲ ਦਿੱਤਾ ਗਿਆ। ਵਿਜੇ ਕੁਮਾਰ ਦੀ ਗਾਥਾ ਸੁਣ ਕੇ ਬੇਸ਼ੱਕ ਦੁੱਖ ਲੱਗਾ, ਪਰ ਉਸਦੇ ਪੰਜਾਬੀ ਪ੍ਰਤੀ ਮੋਹ ਨੂੰ ਸਲੂਟ ਕਰਨਾ ਵੀ ਬਣਦਾ ਸੀ।